ਠੀਕ ਆ ਦੋਸਤੋ, guri dairy farm ਦਾ ਸਵਾਗਤ ਹੈ ਕਿਸਾਨ ਵੀਰੋ। ਅੱਜ ਬਾਈ ਅਮਰੀਕ ਦੇ ਕੋਲੇ ਆਏ ਆ, ਪਿੰਡ ਬਰਵਾਲਾ ਤੇ ਜ਼ਿਲ੍ਹਾ ਪਿੰਡ ਨੂੰ ਤਰਨਤਾਰਨ ਲੱਗਦਾ, ਤਹਿਸੀਲ ਪੱਟੀ। ਤੇ ਅੱਜ ਵੀਰ ਕੋਲੇ ਦੋ ਤਿੰਨਾਂ ਕੁ ਦਿਨਾਂ ਦੀ ਮੈਂਹ ਕੱਚੀ ਆ ਤੇ ਬਾਹਲੀ ਚੰਗੀ, ਹੱਡਾਂ ਪੈਰਾਂ ਦੀ ਖੁੱਲੀ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ ਤੇ ਵਜਨ ਵਾਲੀ ਆ ਮੈਂਹ। ਥਣ ਵੀ ਮੈਂਹ ਨੂੰ ਚੰਗਾ ਲੱਗਾ ਵਾ। ਆ ਕਰੋ ਚੈੱਕ, ਖੋਲਿਓ ਹਾਂ ਵੀਰ ਮਾੜੀ ਜੀ। ਆ ਕਰੋ ਚੈੱਕ, ਫੁੱਲ ਬਾਡੀ weight ਚ ਮੈਂਹ ਆ, ਥੱਲਾ ਥੱਲਾ ਮੈਂਹ ਨੂੰ ਬਹੁਤ ਚੰਗਾ ਲੱਗਾ ਜੇ। 2 ਕੁ ਦਿਨ ਕਰਮਾਂ ਵਾਲੀ ਲੈ ਜਾਊਗੀ।
ਵੀਰ ਦੇ ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ, ਜਿਹਦੇ ਵੀ ਮਨਪਸੰਦ ਆਵੇ ਵੀਰ ਨਾਲ ਸੰਪਰਕ ਕਰਕੇ ਤੇ ਸੌਦਾ ਕਰ ਸਕਦਾ ਏ।
ਕਰੋ ਮੈਂਹ ਥਣ ਭਾਂਡਾ ਚੈੱਕ ਕਰੋ ਮੈਂਹ ਦਾ। ਥਣ ਵੀਰ ਜੀ ਬਹੁਤ ਵਿਰਲਾਂ ਦਾ ਲੱਗਾ, ਠੰਡਾ ਧੀਰਾ ਪਸ਼ੂ ਹੈ। ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਠੰਡਾ ਧੀਰਾ ਪਸ਼ੂ ਲੈਣਾ ਆਪਾਂ, ਤੇ ਤੁਰ ਫਿਰ ਕੇ ਲਓ, ਲੱਭ ਕੇ ਲਓ, ਗਰਮ ਪਸ਼ੂ ਵੀਰ ਮੇਰੇ ਨਾ ਲਓ। ਤੇ ਹਾਂਜੀ ਵੀਰ, ਕੀ ਇਹਦਾ ਮੁੱਲ ਕੀ ਰੱਖਿਆ ਫਿਰ?
ਮੁੱਲ ਮੁੱਲ ਵੀਰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਇੱਕੋ ਹੀ ਗੱਲ 65,000 ਦੀ ਦੇ ਦੇਣੀ ਹਾਂ ਨਾ।
ਕਹਿੰਦਾ ਪੂਰੇ 65 ਦੀ ਦੇ ਦੇਣੀ, ਹਾਂ ਨਾ ਵਾ, ਸਾਰਾ ਮਾਣ ਤਾਣ ਇੱਕੇ ਵਾਰੀ ਕਰ ਦੇਣਾ, ਪੂਰੇ 65 ਦੀ ਦੇ ਦੇਣੀ ਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ। ਮਿਲਦੇ ਆ ਕਿਸੇ ਨਵੀਂ ਅਪਡੇਟ ਨਾਲ।